ਕਾਲੀ ਦਲ ਤੇ ਭਾਜਪਾ ਇਹਨਾਂ ਦਾ ਉਹ ਰਿਸ਼ਤਾ ਹੈ ਜਿਹੜਾ ਇੱਕ ਹਸਬੰਡ ਦਾ ਆਪਣੀ ਵਿਗੜੀ ਹੋਈ ਔਰਤ ਨਾ ਹੋਵੇ ਇਹ ਜਦੋਂ ਨਿਆਣਿਆਂ ਦਾ ਵਿਆਹ ਹੋਣ ਲੱਗਦਾ ਵਿਚਾਰੇ ਫੇਰ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਕਿ ਕੁੜੀ ਤੇ ਮੁੰਡੇ ਦਾ ਕੋਈ ਫੰਕਸ਼ਨ ਹੋਣਾ ਹੈ ਰਿਸ਼ਤੇਦਾਰ ਕੀ ਕਾਸੀ ਮੂੰਹ ਵਿਖਾਵਾਂਗੇ ਇਕੱਠੇ ਹੋ ਜੋ ਥੋੜੀ ਦੇਰ ਵਾਸਤੇ ਲਾਵਾਂ ਫੇਰਿਆਂ 'ਚ ਇਕੱਠੇ ਹੋ ਜੋ ਫੇਰ ਵੱਖ-ਵੱਖ ਜਾ ਕੇ ਜਿੱਥੇ ਰਹਿੰਦੇ ਚਲੇ ਜਾਓ ਇਲੈਕਸ਼ਨਾਂ 'ਚ ਇਕੱਠੇ ਹੁੰਦੇ ਬਾਅਦ ਚ ਚਿਤਰੋ ਚਿਤਰੀ ਹੁੰਦੇ ਮੈਂ ਸਾ ਸੁਖਵੀਰ ਸਿੰਘ ਜੀ ਨੂੰ ਪੁੱਛਣਾ ਚਾਹਨਾ ਬਾਦਲ ਸਾਹਿਬ ਫੈਸਲਾ ਕਰਨ ਤੋਂ ਪਹਿਲੇ ਜਿਹੜੀ ਘਰ ਵਾਲੀ ਆਪਣੀ ਰੁੱਸੀ ਨੂੰ ਫੇਰ ਲਿਆਣ ਲੱਗਿਓ ਪਹਿਲੇ ਫੈਸਲਾ ਤੇ ਕਰ ਲੋ ਕਿ ਜਿਸ ਕਾਰਨ ਤੁਸੀਂ ਡਾਈਵੋਰਸ ਤੱਕ ਪਹੁੰਚੇ ਹੋ ਇਹਨਾਂ ਨਾਲ ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਪੇਸ਼ ਕੀਤੇ ਸੀ ਤੇ ਤੁਹਾਡੇ ਧਰਮ ਪਤਨੀ ਜੀ ਸਾਡੀ ਪਹਿਣ ਹਰ ਸਿਮਰਤ ਕੌਰ ਜੀ ਕੈਬਨਿਟ ਤੋਂ ਬਾਹਰ ਆਏ ਸੀ ਕੀ ਉਹ ਸਾਰੇ ਫੈਸਲੇ ਐਮਐਸਪੀ ਦੇ ਲੀਗਲਾਈਜ਼ ਹੋ ਗਏ ਨੇ ਡਾਕਟਰ ਸੁਆਮੀ ਨਾਥਨ ਜੀ ਦੇ ਜਿਹੜੇ ਫੈਸਲੇ ਲੀਗਲਾਈਜ਼ ਹੋ ਗਏ ਕਿ ਜਿਹੜਾ ਮਿਨਿਸਟਰ ਆਫ ਸਟੇਟ ਜਿੰਨੇ ਯੂਪੀ ਦੇ ਵਿੱਚ ਉਹਦੇ ਮੁੰਡੇ ਨੇ ਪੰਜ ਪੰਜਾਬੀ ਰੋਂਗ ਦਿੱਤੇ ਸੀ ਆਪਣੀ ਗੱਡੀ ਥੱਲੇ ਕੀ ਉਹ ਪੰਜਾਬੀਆਂ ਨੂੰ ਉੱਥੇ ਜਸਟਿਸ ਮਿਲ ਚੁੱਕੀ ਹੈ ਕੀ ਬੰਦੀ ਸਿੰਘਾਂ ਨੂੰ ਤੁਸੀਂ ਰਿਹਾਈ ਕਰਾ ਲਈ ਕਿ ਸੀ ਕੀ ਭਾਈ ਅਮਰਿਤਪਾਲ ਸਿੰਘ ਨੂੰ ਦਿਬਰੂਗੜੀ ਜ਼ਿਲ੍ਹੇ ਚੋਂ ਵਾਪਸ ਲੈ ਆਂਦਾ ਇਹ ਸਾਰੇ ਮੁੱਦਿਆਂ ਦਾ ਪਹਿਲੇ ਜਿਹੜੇ ਸਾਡੇ ਕਿਸਾਨ ਭਰਾ 300 ਤੋਂ ਵੱਧ ਫੱਟੜ ਪਏ ਨੇ ਤੇ ਭਾਜਪਾ ਦੀ ਹਰਿਆਣਾ ਦੀ ਸਰਕਾਰ ਨੇ ਕੀਤਾ ਇੱਕ ਸਾਡਾ ਨੌਜਵਾਨ ਵੀਰ ਗੋਲੀ ਮਾਰ ਕੇ ਉਹਥੇ ਸ਼ਹੀਦ ਕਰ ਦਿੱਤਾ ਕੀ ਉਹਦੇ ਵਿੱਚ ਜਸਟਿਸ ਦਵਾਤੀ ਹੈ ਜੇ ਵਿਗੜੀ ਹੋਈ ਘਰ ਵਾਲੀ ਨੂੰ ਘਰ ਲੈ ਕੇ ਜਾਣਾ ਤੇ ਪਹਿਲੇ ਇਹ ਸਾਰੇ ਜਿਹੜੇ ਪ੍ਰੋਗਰਾਮ ਨੇ ਜਿਸ ਕਾਰਨ ਤੁਹਾਡਾ ਵਿਗਾੜ ਪਿਆ ਇਹ ਰਿਸ਼ਤਾ ਟੁੱਟਿਆ ਪਹਿਲੇ ਉਹਨਾਂ ਸਾਰ ਪੰਜਾਬੀਆਂ ਨੂੰ ਦੱਸੋ ਕਿ ਉਹ ਸਾਰੇ ਮੁੱਦੇ ਜੇ ਹੱਲ ਕਰਾ ਲਏ ਨੇ ਤੇ ਸਾਨੂੰ ਖੁਸ਼ੀ ਹੋਏਗੀ ਜੇ ਹਸਬੈਂਡ ਐਂਡ ਵਾਈਫ ਇਕੱਠੇ ਹੋ ਜਾਣਗੇ ਤੇ ਜੇ ਮੁੱਦੇ ਹੀ ਨਹੀਂ ਮੁੱਕੇ ਤੇ ਹਸਬੈਂਡ ਐਂਡ ਵਾਈਫ ਇਟ ਇਜ਼ ਜਸਟ ਜਿਸਾ ਕਹੀਦਾ ਉਤੋਂ ਦੀ ਕਹਿੰਦੇ ਨੇ ਨਾ ਕਿ ਕਾਰਪਟ ਵਿਛਾ ਲਓ ਜਦੋਂ ਜਦੋਂ ਫੇਰ ਹੋ ਜਾਏਗਾ ਫੇਰ ਸਫਾਈ ਕਰ ਲਾਂਗੇ ਸੋ ਇਹ ਗੱਲਾਂ ਲੋਕਾਂ ਵਿੱਚ ਸੈਲ ਨਹੀਂ ਕਰੀਆਂ ਬਾਕੀ ਬੈਸਟ ਆਫ ਵਿਸ਼ਸ ਮੈਂ ਸਮਝਣਾ ਇਹਦੇ ਵਿੱਚ ਵੇਖੋ ਦੋ ਚੀਜ਼ਾਂ ਸਮਝ ਲਓ ਅਕਾਲੀ ਦਲ ਤੇ ਭਾਜਪਾ ਦੇ ਗੱਠ ਜੋੜ ਦੇ ਵਿੱਚ ਅਸਲ ਫਾਇਦਾ ਨਿਰਾ ਥੋੜਾ ਮੋਟਾ ਹੋਏਗਾ ਭਾਜਪਾ ਨੂੰ ਕਿਉਂਕਿ ਭਾਜਪਾ ਨੂੰ ਪਤਾ ਪਿੰਡਾਂ ਵਿੱਚ ਸਾਡੀ ਐਂਟਰੀ ਬੰਦ ਅਕਾਲੀ ਦਲ ਦੇ ਬਹਾਨੇ ਬੂਥ ਲਾਂ ਜੋਗਾ ਪ੍ਰਬੰਧ ਇਹਨਾਂ ਕੋਝੇਗਾ ਤੇ ਅਕਾਲੀ ਦਲ ਨੂੰ ਇੰਨਾ ਮੈਂ ਦੱਸ ਦਵਾਂ ਪਿੰਡੂ ਵੋਟ ਕਿਸਾਨਾਂ ਦੀ ਵੋਟ ਜਿਹੜੀ ਤੁਹਾਡੀ ਵੀ ਉਹ ਵੀ ਨਹੀਂ ਭੁਗਤਨੀ ਇਹਦਾ ਵੱਡਾ ਨੁਕਸਾਨ ਪੋਲੀਟੀਕਲ ਤੌਰ ਤੇ ਕਾਲੀ ਦਲ ਨੂੰ ਝੇਲਣਾ ਪਏਗਾ ਬਾਕੀ ਮੈਂ ਇਹਨਾਂ ਨੂੰ ਆਪਣੀਆਂ ਬੈਸਟ ਵਿਸ਼ੇਸ ਪੇਸ਼ ਕਰਨਾ ਸ਼ਾਦੀ ਦਾ ਤਿਉਹਾਰ ਆ ਗਿਆ ਤੁਹਾਡੇ ਇਕੱਠੇ ਹੋਣਾ ਜ਼ਰੂਰੀ ਹੈ ਰਿਸ਼ਤੇਦਾਰ ਵੀ ਵਿਚਾਰੇ ਤਰਲੋ ਮਚੀ ਹੋ ਰਹੇ ਨੇ ਕਿ ਇਕੱਠੇ ਹੋਵੋ ਲੋਕ ਜਿਹੜੇ ਸੱਦੇ ਨੇ ਵਿਆਹ ਸ਼ਾਦੀ ਚ ਕੀ ਕਹਿਣਗੇ ਸੋ ਇਹਨਾਂ ਦੀ ਇੱਕ ਮਜਬੂਰੀ ਦਾ ਰਿਸ਼ਤਾ ਹੈ ਉਹ ਅਸੀਂ ਸਮਝਦੇ ਹਾਂ